ਸਤਿ ਸ਼੍ਰੀ ਅਕਾਲ ਜੀ।
ਸਤਿਕਾਰਯੋਗ ਇਲਾਕਾ ਨਿਵਾਸੀਓ, ਨਗਰ ਤਲਵੰਡੀ ਨਿਵਾਸੀਓ, ਮੈਂ ਥਾਣੇਦਾਰ ਪ੍ਰਿਤਪਾਲ ਸਿੰਘ, ਸਾਬਕਾ ਸਰਪੰਚ ਤਲਵੰਡੀ ਮਲਕ, ਪ੍ਰਧਾਨ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਜ਼ਿਲ੍ਹਾ ਸੰਗਰੂਰ। ਅੱਜ ਮੈਂ ਨਹਿਰੂ ਯੂਵਾ ਸਪੋਰਟਸ ਪਟਿਆਲਾ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਗਾ, ਜਿਨ੍ਹਾਂ ਨੇ ਅੱਜ ਸਾਡੇ ਪਿੰਡ ਤਲਵੰਡੀ ਮਲਕ ਵਿਖੇ ਬਲਾਕ ਲੈਵਲ ਤੇ ਫੁੱਟਬਾਲ, ਰੱਸਾਕੱਸ਼ੀ, ਬੈਡਮਿੰਟਨ, ਹੋਰ ਕਈ ਜਿਹੜੀਆਂ ਇਵੈਂਟਸ ਨੇਗੀਆਂ, ਉਹਨਾਂ ਦਾ ਟੂਰਨਾਮੈਂਟ ਸਾਡੇ ਪਿੰਡ ਤਲਵੰਡੀ ਮਲਕ ਗਰਾਊਂਡ ਵਿਖੇ ਇੱਕ ਦਿਨ ਵਾਸਤੇ ਕਰਵਾਇਆ ਗਿਆ, ਜਿਹਦੇ ਵਿੱਚ ਸਾਡੇ ਹੈੱਡਮਾਸਟਰ ਸਕੂਲ ਦੇ ਸਰਦਾਰ ਅਮਰਜੀਤ ਸਿੰਘ ਛੰਨਾ ਵਾਲੇ ਤੇ ਸਾਡਾ ਭਾਣਜਾ ਮਾਸਟਰ ਕਮਲਦੀਪ ਸਿੰਘ, ਦੋਨਾਂ ਦੀ ਬੜੀ ਅਹਿਮ ਭੂਮਿਕਾ ਹੁੰਦੀ ਹੈ। ਇਹ ਦੋਨੇ ਬੜੇ ਰਲ ਮਿਲ ਕੇ ਤੇ ਸਾਡੇ ਸਕੂਲ ਦੇ ਬੱਚਿਆਂ ਨੂੰ ਪੜ੍ਹਾਈ ਵਿੱਚ ਵੀ, ਗੇਮਾਂ ਵਿੱਚ ਵੀ, ਹੋਰ ਵੀ ਸੋਸ਼ਲ ਐਨ ਐਸ ਐਸ ਵਗੈਰਾ ਦੇ ਕੰਮਾਂ ਵਿੱਚ ਬਹੁਤ ਇਹਨਾਂ ਬੱਚਿਆਂ ਦਾ ਸੁਧਾਰ ਕੀਤਾ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਸਾਡੇ ਸਕੂਲ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਦੇ ਨੇ, ਗੇਮਾਂ ਦੇ ਨਾਲ ਜੋੜਦੇ ਨੇ। ਇਹਨਾਂ ਦਾ ਵੀ ਧੰਨਵਾਦ ਹੈ। ਤੇ ਮੈਂ ਧੰਨਵਾਦ ਦੁਬਾਰਾ ਫਿਰ ਕਰਦਾਗਾ ਨਹਿਰੂ ਯੂਵਾ ਸਪੋਰਟਸ ਪਟਿਆਲਾ ਵਾਲਿਆਂ ਦਾ, ਜਿਨ੍ਹਾਂ ਨੇ ਸਾਡੇ ਪਿੰਡ ਸਾਨੂੰ ਬਲਾਕ ਲੈਵਲ ਦੀਆਂ ਗੇਮਾਂ ਕਰਾਉਣ ਦਾ ਮੌਕਾ ਬਖਸ਼ਿਆ। ਉਹਨਾਂ ਦੇ ਵੀ ਧੰਨਵਾਦ ਉਹਨਾਂ ਦਾ। ਬਾਕੀ ਮੈਂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ, ਵਾਹਿਗੁਰੂ ਜੀ ਇਹਨਾਂ ਬੱਚਿਆਂ ਨੂੰ ਖੇਡਣ ਵਾਲੇ, ਖਿਡਾਉਣ ਵਾਲੇ, ਦਰਸ਼ਕ, ਹੋਰ ਜੋ ਵੀ ਇਹਨਾਂ ਦੇ ਨਾਲ ਪਾਣੀ ਪਾਣ ਪਿਆਣ ਵਾਲੇ, ਕਲੀ ਪਾਉਣ ਵਾਲੇ, ਸੇਵਾਦਾਰ ਨੇ ਜਿੰਨੇ ਵੀ, ਸਾਰਿਆਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਨੂੰ ਤੰਦਰੁਸਤੀ ਬਖਸ਼ਿਸ਼ ਕਰਨੀ ਆ। ਇਹ ਮੇਰੀ ਵਾਹਿਗੁਰੂ ਦੇ ਚਰਨਾਂ ਅੱਗੇ ਅਰਦਾਸ ਹੈ। ਦੂਜੀ ਬੇਨਤੀ ਸਾਡੀ ਇਹ ਹੈ ਕਿ ਸਾਡੇ ਸਵਰਗੀ ਸੰਤੋਖ ਸਿੰਘ ਸਰਪੰਚ ਤਲਵੰਡੀ ਮਲਕ ਦੀ ਯਾਦ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਸਾਡਾ ਸਾਲਾਨਾ ਟੂਰਨਾਮੈਂਟ ਜਿਹੜਾ ਹੈ ਫੁੱਟਬਾਲ ਦਾ ਦੋ ਰੋਜ਼ਾ, ਜਿਹੜਾ ਅੱਠ ਤੇ ਨੌਂ ਫਰਵਰੀ ਨੂੰ ਤਲਵੰਡੀ ਮਲਕ ਗਰਾਊਂਡ ਵਿੱਚ ਕਰਵਾਇਆ ਜਾ ਰਿਹਾ ਹੈ। ਇਹਦੇ ਵਿੱਚ ਸਾਡੇ ਕੋਲ ਕਾਫੀ ਟੀਮਾਂ ਦੀਆਂ ਐਂਟਰੀਆਂ ਹੋ ਚੁੱਕੀਆਂ ਨੇਗੀਆਂ। ਬਾਕੀ ਹੋਰ ਵੀ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੈ, ਸਾਡਾ ਚੈਨਲ ਜਾਂਦਾ ਹੈਗਾ, ਉਹਨਾਂ ਦੇ ਸਾਰੇ ਬੱਚਿਆਂ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਸਾਡੇ ਕੋਲ ਆ ਕੇ ਖੇਡੋ। ਆਓ ਸਾਡੇ ਕੋਲੇ, ਆਪਾਂ ਰਲ ਮਿਲ ਕੇ ਸਾਰੇ ਇਸ ਟੂਰਨਾਮੈਂਟ ਵਿੱਚ ਸ਼ਾਮਲ ਸ਼ਮੂਲੀਅਤ ਕਰੀਏ। ਇਹ ਮੇਰੀ ਬੇਨਤੀ ਹੈ ਸਾਰਿਆਂ ਨੂੰ। ਇਹ ਟੂਰਨਾਮੈਂਟ ਜਿਹੜਾ ਇਹ ਸਾਡੇ ਪਿਤਾ, ਮੇਰੇ ਪਿਤਾ ਜੀ ਸਵਰਗੀ ਸੰਤੋਖ ਸਿੰਘ ਸਰਪੰਚ ਦੀ ਯਾਦ ਨੂੰ ਸਾਲਾਨਾ ਸੱਤਵਾਂ ਟੂਰਨਾਮੈਂਟ ਹੈ ਜੀ। ਇਹਦੇ ਵਾਸਤੇ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਰੇ ਬੱਚੇ ਆਉਣ, ਦੂਰੋਂ ਦੂਰੋਂ ਆਉਣ, ਸਾਡੇ ਕੋਲ ਖੇਡਣ। ਸਾਡਾ ਰਹਿਣ ਦਾ, ਪ੍ਰਸ਼ਾਦਾ ਪਾਣੀ ਦਾ ਸਾਡਾ ਜਿਹੜਾ ਮਹਾਰਾਜ ਦੀ ਕਿਰਪਾ ਨਾਲ ਫ੍ਰੀ ਹੋਵੇਗਾ ਜੀ। ਅੱਜ ਫੇਰ ਮੈਂ ਦੁਬਾਰਾ ਫੇਰ ਮੁਬਾਰਕਬਾਦ ਦੇਣਾ ਸਾਡੇ ਸਕੂਲ ਦੇ ਹੈੱਡਮਾਸਟਰ ਜੀ ਨੂੰ, ਸਾਡੇ ਕਮਲਦੀਪ ਜੀ ਨੂੰ, ਜਿਨ੍ਹਾਂ ਦੇ ਉਪਰਾਲੇ ਸਦਕਾ ਅੱਜ ਸਾਡੇ ਨਗਰ ਤਲਵੰਡੀ ਮਲਕ ਵਿਖੇ ਨਹਿਰੂ ਯੁਵਕ ਸਪੋਰਟਸ ਵੱਲੋਂ ਗੇਮਾਂ ਹੋ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।